ਦੋਸਤੋ, ਸਾਡੇ ਹਲਕੇ ਬਾਬਾ ਬਕਾਲਾ ਸਾਹਿਬ ਦੇ ਮੇਲੇ ਸ਼ੁਰੂ ਹੋ ਚੁੱਕੇ ਨੇ। ਜਿਹੜੇ ਨੇ ਮੇਲਿਆਂ ਦੇ ਸ਼ੌਕੀਨ, ਉਹ ਮੈਨੂੰ ਕਰ ਲਓ ਫੋਲੋ ਤੇ ਸਬਸਕ੍ਰਾਈਬ। ਅੱਜ ਤੁਹਾਨੂੰ ਵਿਖਾਉਨੇ ਹਾਂ mela kartarpur ਦਾ, ਜੋ ਕਿ ਬਟਾਲੇ ਤੋਂ ਘੁਮਾਣ ਰੋਡ ਦੇ ਉੱਪਰ ਸਥਿਤ ਹੈ। ਇਹ ਗੁਰਦੁਆਰਾ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ। ਇਸ ਮੇਲੇ ਵਿੱਚ ਕਈ ਨਿਹੰਗ ਸਿੰਘ ਜਥੇਬੰਦੀਆਂ, ਦਲ ਪੰਥ ਅਤੇ ਕਈ ਦੂਰੋਂ ਨੇੜਿਓਂ ਸੰਗਤਾਂ ਪਹੁੰਚਦੀਆਂ ਨੇ। ਤਾਂ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਇਸ ਮੇਲੇ ਨੂੰ ਮਨਾਉਂਦੀਆਂ ਨੇ ਤੇ ਸਾਉਣ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਇੱਥੇ ਖੀਰ ਤੇ ਮਾਲ ਪੂੜਿਆਂ ਦਾ ਲੰਗਰ ਵੀ ਵਰਤਾਇਆ ਜਾਂਦਾ ਹੈ। ਸੰਗਤਾਂ ਬੜੀ ਹੀ ਪਿਆਰ ਤੇ ਸਤਿਕਾਰ ਨਾਲ ਸੇਵਾ ਕਰਦੀਆਂ ਹਨ ਤੇ ਗੁਰਦੁਆਰਾ ਸਾਹਿਬ ਦੀ ਇੱਥੇ ਬਹੁਤ ਹੀ ਸੋਹਣੀ ਇਮਾਰਤ ਇੱਕ ਬਣੀ ਹੋਈ ਹੈ, ਜਿਸ ਦੇ ਬੈਕ ਸਾਈਡ ਦੇ ਉੱਪਰ ਇੱਕ ਵੱਡਾ ਸਰੋਵਰ ਵੀ ਮੌਜੂਦ ਹੈ। ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚ ਕੇ ਇੱਥੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਗੁਰਦੁਆਰਾ ਸਾਹਿਬ ਜੀ ਦੇ ਬਾਹਰਲੀ ਸਾਈਡ ਰੋਡ ਦੇ ਉੱਪਰ ਕਾਫੀ ਦੁਕਾਨਾਂ ਸੱਜਦੀਆਂ ਹਨ, ਜਿੱਥੋਂ ਲੋਕ ਖਰੀਦਦਾਰੀ ਕਰਦੇ ਹਨ। ਦੋਸਤੋ, ਕਿਸ ਤਰ੍ਹਾਂ ਦੀ ਲੱਗੀ ਇਹ ਵੀਡੀਓ? ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ।